ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਜਦੋਂ ਫੌਜੀਆਂ ਦੀਆਂ ਗੱਡੀਆਂ ਤੇ ਕੇਸਰੀ ਨਿਸ਼ਾਨ ਝੁੱਲਦੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਇਹ ਉਹੀ ਰੈਜੀਮੈਂਟ ਜਾ ਰਹੀ ਹੈ ਜਿਸ ਨੂੰ ਦੇਖ ਕੇ ਵੈਰੀ ਵੀ ਜਿਹੜਾ ਉਹ ਜੰਗ ਦਾ ਮੈਦਾਨ ਖਾਲੀ ਕਰਨ ਦੇ ਲਈ ਮਜਬੂਰ ਹੋ ਜਾਂਦਾ ਹੈ। ਦੱਸ ਦਈਏ ਕਿ ਇਹ ਸਿੱਖ ਰੈਜੀਮੈਂਟ ਹੈ। ਭਾਰਤ ਦੇ ਵਿੱਚ ਕੁੱਲ ਸਤਾਈ ਰੈਜੀਮੈਂਟਾਂ ਨੇ, ਜਿਨ੍ਹਾਂ ਦੇ ਵਿੱਚੋਂ ਸਿੱਖ ਰੈਜੀਮੈਂਟ ਇੱਕ ਹੈ। ਇਹ ਇੱਕ ਸੌ ਉਣਾਸੀ ਸਾਲ ਪੁਰਾਣੀ ਹੈ। ਅਠਾਰਾਂ ਸੌ ਛਿਆਲੀ ਦੇ ਵਿੱਚ ਪਹਿਲੀ ਵਾਰ ਆਰਮੀ ਦਾ ਹਿੱਸਾ ਬਣੀ ਸੀ ਸਿੱਖ ਰੈਜੀਮੈਂਟ। ਜੇ ਇਹਨਾਂ ਦੀ ਵੀਰਤਾ ਦੀ ਗੱਲ ਕਰੀਏ, ਕੀ ਕੀ ਪ੍ਰਾਪਤੀਆਂ ਨੇ ਇਹਨਾਂ ਦੇ ਕੋਲ, ਤਾਂ ਸਿੱਖ ਰੈਜੀਮੈਂਟ ਦੇ ਵਿੱਚ ਜਿਹੜਾ ਚੌਦਾਂ ਵਿਕਟੋਰੀਆ ਕ੍ਰਾਸ ਨੇ, ਦੋ ਪਰਮਵੀਰ ਚੱਕਰ ਨੇ, ਚਾਰ ਅਸ਼ੋਕ ਚੱਕਰ ਨੇ, ਚੌਦਾਂ ਮਹਾਵੀਰ ਚੱਕਰ ਨੇ, ਬਾਰਾਂ ਕੀਰਤੀ ਚੱਕਰ ਨੇ, ਸਤਾਹਠ ਵੀਰ ਚੱਕਰ ਨੇ, ਪਚਵੰਜਾ ਸ਼ੌਰਿਆ ਚੱਕਰ ਨੇ ਤੇ ਤਿੰਨ ਸੌ ਪਝੱਤਰ ਸੈਨਾ ਮੈਡਲਾਂ ਦੇ ਨਾਲ ਇਸ ਰੈਜੀਮੈਂਟ ਨੂੰ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਸਿੱਖ ਰੈਜੀਮੈਂਟ ਦੇ ਵਿੱਚ ਕੁੱਲ ਵੀਹ ਬਟਾਲੀਅਨਾਂ ਨੇ, ਜੋ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜਾ ਉਹ ਵੈਰੀ ਦਾ ਸਾਹਮਣਾ ਕਰਦੀਆਂ ਨੇ। ਦੱਸ ਦਈਏ ਕਿ ਜਦੋਂ ਵੀ ਦੇਸ਼ ਤੇ ਭੀੜ ਪੈਂਦੀ ਹੈ ਤਾਂ ਸਿੱਖ ਰੈਜੀਮੈਂਟ ਸਭ ਤੋਂ ਪਹਿਲਾਂ ਆਪਣਾ ਸੀਨਾ ਤਾਣ ਕੇ ਖੜ੍ਹੀ ਹੁੰਦੀ ਹੈ। ਤਾਂ ਦੱਸ ਦਈਏ ਕਿ ਹੁਣ ਵੀ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ, ਤਾਂ ਹੁਣ ਵੀ ਜਿਹੜੀਆਂ ਗੱਡੀਆਂ ਨੇ ਉਹ ਬਾਰਡਰ ਵੱਲ ਨੂੰ ਜਾਂਦੀਆਂ ਦਿਖਾਈ ਦਿੰਦੀਆਂ ਨੇ, ਜਿਨ੍ਹਾਂ ਤੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ ਤੇ ਉਹ ਗੱਡੀਆਂ ਸਿੱਖ ਰੈਜੀਮੈਂਟ ਦੀਆਂ ਨੇ। ਤਾਂ ਹੁਣ ਵੀ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਬਾਰਡਰ ਤੇ ਥੰਮ੍ਹ ਬਣ ਕੇ ਖੜ੍ਹੀਆਂ ਨੇ ਸਿੱਖ ਰੈਜੀਮੈਂਟ ਦੀਆਂ ਸੈਨਾਵਾਂ। ਦੱਸ ਦਈਏ ਕਿ ਟੋਟਲ ਵੀਹ ਬਟਾਲੀਅਨਾਂ ਅਲੱਗ-ਅਲੱਗ ਬਾਰਡਰਾਂ ਤੇ ਆਪਣੀਆਂ ਸੇਵਾ ਨਿਭਾ ਰਹੀਆਂ ਨੇ ਤੇ ਜਦੋਂ ਜਿਹੜੀ ਸਿੱਖ ਰੈਜੀਮੈਂਟ ਬਾਰਡਰ ਤੇ ਪਹੁੰਚਦੀ ਆ ਤਾਂ ਵੈਰੀ ਨੂੰ ਵੀ ਇੱਕ ਵਾਰੀ ਜਿਹੜੀ ਧੁਰਤੜੀ ਛਿੜ ਜਾਂਦੀ ਆ ਕਿ ਹੁਣ ਸਾਡਾ ਕੀ ਬਣੂਗਾ, ਕਿਉਂਕਿ ਸਿੱਖ ਰੈਜੀਮੈਂਟ ਦਾ ਰੋਹਬ ਹੀ ਇੰਨਾ, ਸਿੱਖ ਰੈਜੀਮੈਂਟ ਹੈ ਹੀ ਇਸ ਕਦਰ ਕਿ ਸਵਾ ਲੱਖ ਦਾ ਇੱਕ ਲੜਾਵਾਂ। ਤਾਂ ਸਵਾ ਲੱਖ ਲੱਖ ਤੇ ਭਾਰੂ ਪੈਂਦੇ ਇਹ ਸਿੱਖ ਰੈਜੀਮੈਂਟ ਦੇ ਜਵਾਨ ਹੁਣ ਵੀ ਜਿਹੜਾ ਪੰਜਾਬ ਦੇ ਅੱਗੇ ਥੰਮ੍ਹ ਬਣ ਕੇ ਖੜ੍ਹੇ ਨੇ। ਤਾਂ ਇਹ ਸੀਗਾ ਸਿੱਖ ਰੈਜੀਮੈਂਟ ਦਾ ਇਤਿਹਾਸ।